ਕਹਿੰਦੇ ਉੜੀਸਾ ਤੋਂ ਸ਼੍ਰੀ ਲੰਕਾ ਤੇ ਫੇਰ ਪੰਜਾਬ ਕੋਲਾ ਲੈ ਕੇ ਆਓ, ਸਿੱਧਾ ਉੜੀਸਾ ਤੋਂ ਪੰਜਾਬ ਨਹੀਂ ਆ ਸਕਦਾ ਕੋਲਾ।
ਅਸੀਂ ਪਹਿਲਾਂ ਉੜੀਸਾ ਤੋਂ ਕੋਲਾ ਲੈਂਦੇ ਸੀ। ਕਹਿੰਦੇ ਜੀ ਇੱਥੋਂ ਸਿੱਧਾ ਤੁਸੀਂ ਬਾਈ ਰੇਲ ਉੜੀਸਾ ਤੋਂ ਸਿੱਧਾ ਪੰਜਾਬ ਨਹੀਂ ਆ ਸਕਦੇ ਕੋਲਾ ਲੈ ਕੇ। ਅਸੀਂ ਕਿਵੇਂ ਕਰਨਾ ਫਿਰ? ਕਹਿੰਦੇ ਜੀ ਇੱਥੋਂ ਪਹਿਲਾਂ ਪੁਰੀ ਬੰਦਰਗਾਹ ਤੇ ਲੈ ਕੇ ਜਾਓ ਇਹਨੂੰ, ਪੁਰੀ ਤੋਂ ਉਹ ਕੋਲਾ ਜਿਹੜਾ ਲੋਡ ਕਰੋ ਸ਼ਿਪ 'ਚ, ਫਿਰ ਸ਼੍ਰੀ ਲੰਕਾ ਦੇ ਉੱਤੋਂ ਦੀ ਆ ਕੇ ਇਧਰੋਂ ਮੁੰਦਰਾ ਪੋਰਟ ਤੇ ਆ ਕੇ ਇੱਥੇ ਅਨਲੋਡ ਕਰੋ, ਇੱਥੋਂ ਫਿਰ ਤੁਸੀਂ ਰੇਲ ਰਾਹੀਂ ਲੈ ਜਾਓ। ਮੈਂ ਕੋਲ ਮਿਨਿਸਟਰ ਕੋਲ ਗਿਆ, ਮੈਂ ਕਿਹਾ ਜੀ ਆਹ ਕਿਹੜਾ ਰੂਟ ਬਣਾਤਾ ਜੀ? ਮੈਂ ਕਿਹਾ ਜੀ ਉੜੀਸਾ ਤੋਂ ਪੰਜਾਬ ਆਉਣਾ ਹੋਵੇ ਵਾਇਆ ਸ਼੍ਰੀਲੰਕਾ ਆਉਣਾ ਪੈਂਦਾ ਜੀ? ਕਹਿੰਦੇ ਨਹੀਂ। ਮੈਂ ਕਿਹਾ ਤੁਹਾਡਾ ਰੂਲ ਹੈ ਦੇਖੋ ਜੀ। ਮੈਂ ਕਿਹਾ ਫਿਰ ਅਸੀਂ ਕੀ ਕਰਦੇ ਹਾਂ ਇਸ ਕੋਲੇ ਨਾਲ? ਬਿਜਲੀ। ਬਿਜਲੀ ਨਾਲ ਕੀ ਕਰਦੇ ਹਾਂ? ਚਾਵਲ। PDS ਵਾਸਤੇ ਤੁਹਾਨੂੰ ਚੌਲ ਚਾਹੀਦੇ ਆ, ਤੁਹਾਨੂੰ ਕਣਕ ਚਾਹੀਦੀ ਹੈ। ਮੈਂ ਕਿਹਾ ਉਹ ਤਾਂ ਸਿੱਧੀ ਲੈ ਜਾਂਦੇ ਆ ਜੀ ਫਿਰ ਟ੍ਰੇਨਾਂ ਰਾਹੀਂ। ਮੈਂ ਕਿਹਾ ਫਿਰ ਐਤਕੀ ਚਾਵਲ ਵੀ ਵਾਇਆ ਕਰਾਚੀ ਲੈ ਕੇ ਜਾਇਓ, ਫਿਰ ਅਸੀਂ ਸਿੱਧੀ ਨਹੀਂ ਦਿੰਦੇ ਅਸੀਂ ਫਿਰ। ਉਹ ਕਹਿੰਦੇ ਯਾਰ ਮੀਡੀਆ 'ਚ ਨਾ ਦੱਸ ਦੀਂ ਯਾਰ, ਮੈਂ ਅਸੀਂ ਕਰ ਦਿੰਦੇ ਹਾਂ, ਠੀਕ ਕਰ ਦਿੰਦੇ ਹਾਂ ਵੀ ਸਿੱਧੇ ਲੈ ਜਾਇਆ ਕਰੋ। ਕੋਈ ਗੱਲ ਹੈ ਜੀ? ਕਿੰਨਾ ਮਹਿੰਗਾ ਪਊਗਾ ਜੀ ਸਾਨੂੰ, 2 ਰੁਪਏ ਪਰ ਯੂਨਿਟ, ਮਤਲਬ ਮਹਿੰਗਾ ਪਊਗਾ ਜੀ। ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹੁੰਚਾਉਣਾ, ਤਾਹਾਂ ਦੀ ਸ਼ਿਪ ਨੂੰ ਲਈ ਫਿਰੋ, ਕੋਲੇ ਨੂੰ ਲਈ ਫਿਰੋ, ਦੱਸੋ। ਠੰਡਾ ਕਰਨਾ ਉਹ ਤਾਂ ਸਮੁੰਦਰ 'ਚ ਲਿਜਾ ਕੇ ਦੱਸੋ ਕੋਲਾ।
ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।